ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਜ਼ਿਲ੍ਹਾ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਪੁਲਿਸ ਟੀਮ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਉਹਨਾਂ ਪਿਛਲੇ ਦਿਨੀ ਥਾਣਾ ਸਦਰ ਧੂਰੀ ਅਧੀਨ ਪੈਂਦੇ ਏਰੀਏ ਵਿੱਚ ਹੋਏ ਅੰਨ੍ਹੇ ਕਤਲ ਕੇਸ ਦੀ ਗੁੱਥੀ ਨੂੰ ਮਹਿਜ਼ ਅੜਤਾਲੀ ਘੰਟੇ ਦੇ ਵਿੱਚ ਟਰੇਸ ਕਰਕੇ ਦੋ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਪਾਸੋਂ ਕਤਲ ਦੌਰਾਨ ਵਰਤੀ ਗਈ ਕੁਹਾੜੀ ਅਤੇ ਸਕੂਟਰੀ ਨੂੰ ਬਰਾਮਦ ਕੀਤਾ ਗਿਆ। ਇਹ ਸਾਰੀ ਜਾਣਕਾਰੀ ਮਾਨਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਾਹਲ ਵੱਲੋਂ ਪੁਲਿਸ ਲਾਈਨ ਸੰਗਰੂਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਨਾਲ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਫੜੇ ਗਏ ਦੋਵੇਂ ਦੋਸ਼ੀਆਂ ਵਿਰੁੱਧ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹਨ।
ਜੀ, ਛੱਬੀ ਤੇ ਸਤਾਈ ਜੂਨ ਦੀ ਦਰਮਿਆਨੀ ਰਾਤ ਨੂੰ ਇੱਕ ਫੈਕਟਰੀ ਧੂਰੀ ਦੇ ਵਿੱਚ ਜੋ ਸਥਿਤ ਹੈ, ਉੱਥੇ ਦੋ ਅਕਿਊਜ਼ਡ ਨੇ ਐਂਟਰ ਕੀਤਾ। ਉੱਥੇ ਜੋ ਚੌਂਕੀਦਾਰ ਸੀ, ਉੱਥੇ ਉਹ ਗੁੱਥਮ ਗੁੱਥਮ ਹੋਏ ਤੇ ਉਹਨਾਂ ਨੇ ਚੌਂਕੀਦਾਰ ਜਿਹੜੇ ਸੀਗੇ ਉਹਨਾਂ ਤੇ ਅਟੈਕ ਕੀਤਾ। ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪਤਾ ਚੱਲਿਆ ਕਿ ਚੌਂਕੀਦਾਰ ਸਾਹਿਬ ਬੜੇ ਜ਼ਖਮੀ ਸੀ, ਜਿਨ੍ਹਾਂ ਦਾ ਨਾਮ ਸੀ ਗੁਰਜੰਟ ਸਿੰਘ, ਤੇ ਉਹਨਾਂ ਦੇ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਮੌਤ ਹੋ ਗਈ। ਤੁਰੰਤ ਸੰਗਰੂਰ ਪੁਲਿਸ ਨੇ ਅ, ਸਦਰ ਧੂਰੀ ਪੁਲਿਸ ਸਟੇਸ਼ਨ ਵਿੱਚ ਐਫ ਆਈ ਆਰ ਦਰਜ ਕਰ ਲਈ ਅਠਾਨਵੇਂ ਨੰਬਰ, ਜੇਰ ਧਾਰਾ ਸੈਕਸ਼ਨ ਤਿੰਨ ਸੌ ਦੋ ਤੇ ਚੌਂਤੀ ਆਈ ਪੀ ਸੀ। ਉਸ ਦੇ ਤਹਿਤ ਵੱਖੋ ਵੱਖ ਟੀਮਾਂ ਬਣਾ ਕੇ ਬੜੀ ਮੁਸਤੈਦੀ ਨਾਲ ਕੰਮ ਕਰਿਆ ਗਿਆ ਤੇ ਅੜਤਾਲੀ ਘੰਟੇ ਦੇ ਅੰਦਰ ਅੰਦਰ ਇਹ ਗੁੱਥੀ ਸੁਲਝਾ ਲਈ ਗਈ। ਦੋਵੇਂ ਅਕਿਊਜ਼ਡ ਆਈਡੈਂਟੀਫਾਈ ਹੋ ਕੇ ਅਰੈਸਟ ਕਰ ਲਏ ਗਏ ਤੇ ਉਹਨਾਂ ਤੋਂ ਵੈਪਨ ਆਫ ਆਫੈਂਸ ਅਤੇ ਜਿਹੜੇ ਟੂ ਵੀਲਰ ਸੀਗੇ, ਤਿੰਨ ਟੂ ਵੀਲਰ, ਉਹ ਵੀ ਰਿਕਵਰ ਕਰ ਲਏ ਗਏ। ਇਸ ਦੇ ਨਾਲ ਹੀ ਇਹ ਵੱਡੀ ਸਫਲਤਾ ਨਾਲ ਇਹ ਬੜਾ ਇੰਪੋਰਟੈਂਟ ਕੇਸ ਕਰੈਕ ਕਰ ਲਿਆ ਗਿਆ ਤੇ ਹੁਣ ਅਸੀਂ ਰਿਮਾਂਡ ਲੈ ਕੇ ਅਕਿਊਜ਼ਡ ਦੀ ਅੱਗੇ ਤਫਤੀਸ਼ ਵਿੱਚ ਦੇਖਾਂਗੇ ਕਿ ਕਿਸ ਦਾ ਕੀ ਰੋਲ ਸੀ। ਅ, ਜਿਹੜੇ ਦੋ ਅਕਿਊਜ਼ਡ ਹੈਗੇ, ਅ, ਇੱਕ ਹੈ ਗੁਰਵਿੰਦਰਪਾਲ ਉਰਫ ਗਿੰਦਾ ਅਤੇ ਗੁਰਵਿੰਦਰ ਉਰਫ ਗਿੰਦਾ ਅਤੇ ਦੂਸਰਾ ਹੈ ਹਰਵਿੰਦਰਪਾਲ ਉਰਫ ਗਿਫਟੀ। ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਨੇ ਤੇ ਅ, ਇਹਨਾਂ ਨੂੰ ਇਹ ਦੋਵੇਂ ਰਹਿਣ ਵਾਲੇ ਹੈਗੇ ਪਿੰਡ ਸ਼ੇਰਪੁਰ ਸੋਢੀਆਂ ਦੇ।
ਕੀ ਮਕਸਦ ਕੀ ਸੀ ਸਰ, ਚੋਰੀ ਦੇ ਮਾਮਲੇ?
ਇਹ ਚੋਰੀ ਕਰਨ ਗਏ ਸੀ ਉੱਥੇ ਤੇ ਉਸ ਦੇ ਵਿੱਚ ਹੀ ਜਦੋਂ ਉਹਨਾਂ ਨੇ ਵਿਰੋਧ ਕੀਤਾ ਜਿਹੜੇ ਉੱਥੇ ਜੋ ਡਿਸੀਜ਼ਡ ਸੀਗੇ, ਤਾਂ ਤਦ ਇਹਨਾਂ ਦੇ ਵਿੱਚ ਇਹ ਲੜਾਈ ਹੋ ਗਈ।
ਪਹਿਲੇ ਇਹਨਾਂ ਉੱਪਰ ਕੋਈ ਮੁਕੱਦਮੇ ਹੈਗੇ ਜੀ?
ਜੀ, ਜੋ ਗੁਰਵਿੰਦਰ ਉਰਫ ਗਿੰਦਾ ਹੈ ਉਸ ਤੇ ਤਿੰਨ ਮੁਕੱਦਮੇ ਹੈ ਤੇ ਜਿਹੜਾ ਹਰਵਿੰਦਰਪਾਲ ਉਰਫ ਪ੍ਰਿੰਸ ਹੈ ਉਸ ਤੇ ਇੱਕ ਮੁਕੱਦਮਾ ਪਹਿਲਾਂ ਹੈ।